ਵੀ ਖੋਲ ਕੇ।
ਇਹਦੇ ਤੋਂ
ਓਏ ਉਹ ਨਹੀਂ ਲੈਣੀ, ਉਹ ਕਿਹੜਾ ਸੂਈ ਆ ਜੀ ਨਾ।
ਚੋਣ ਵਾਲੀ ਹੈ।
ਪਸੰਦ ਆਈ?
ਮੈਂ ਤਾਂ ਪਸੰਦ ਹੋਈ ਤਾਂ
ਉਹ ਆ ਗਿਆ ਗਿਆਨੀ। ਹੁਣ ਪਹਿਲਾਂ ਆਪਾਂ ਕਾਲੇ ਲੋਹ ਲੈ ਕੇ ਹੁਣ ਇਹ ਮਾਲ ਇਕੱਠਾ ਕਰਾ, ਕੋਈ ਝੋਲਾ ਪੈ ਜੂ।
ਦਿਖਾ ਸਾਰੀਆਂ ਲੈ ਉਹ ਜਿਹੜੀਆਂ ਫਿੱਟ ਹੋਣ ਇਹਨਾਂ ਦੇ। ਹੈ, ਮੈਂ ਤੈਨੂੰ ਉਹੀ ਤਾਂ ਕਹੀ ਜਾਂਦਾ ਗਾ। ਮੈਂ ਹੋਰ ਤੈਨੂੰ ਪਹਿਲਾਂ ਕੀ ਕਹਿ ਕੇ ਹਟਿਆ?
ਆਹ ਪੱਠ ਹੈ ਜੀ, ਪਹਿਲੇ ਸੂਏ ਦੋ ਦੰਦ ਹੈ ਤੇ ਆਹ ਮੇਮਣਾ ਤਕੜਾ ਥੱਲੇ ਚੇ ਬੋਕ ਰੱਖ ਲਈ ਸਾਈ ਨੂੰ, ਪੂਰਾ ਲੰਬਾ ਉੱਚਾ।
ਨਾਲੇ ਚਾਹ ਚੂਹ ਪੀ ਲੈਣ।
ਚੰਗਾ ਪੂਰਾ।
ਪੁੱਛੀਏ।
ਉਹ ਰੇਟ ਪੁੱਛਾਂਗੇ।
ਹਾਂ ਬਈ, ਕੀ ਰੇਟ ਹੈ ਬਈ? ਝੋਲਾ ਲਾ ਦੇ।
ਪੱਚੀ ਹਜ਼ਾਰ।
ਹੈ?
ਪੱਚੀ ਹਜ਼ਾਰ।
ਉਹ ਤਾਂ ਅਜੇ ਸੂਈ ਵੀ ਨਹੀਂ।
ਇਹ ਸੂਣ ਵਾਲੀ ਪੱਟ ਹੈ।
ਹਲਣਾ
ਹਾਂ, ਪਹਿਲਾਂ ਹੀ ਹਲੇ ਚੰਗੀ ਬਹੁਤ ਹੈ।
ਹਾਂ, ਗੱਭਣ ਹੈ, ਲਿਜਾਣੀਆਂ ਲੈ ਜਾ, ਤੇਲੂਆ ਰੰਗ ਹੈ ਪੱਕਾ।
ਹਾਂ, ਗੱਬਣ ਪੱਟ ਹੈ।
ਇਹ ਤਾਂ ਦੋਵਾਂ ਦਾ ਇਕੱਠਾ ਕਰ ਲਾਣੇ ਆ।
ਦੁੱਗੀ ਵਾਲੀ ਪੱਟ।
ਹੈ ਇਹਦਾ?
ਇਹਦਾ ਕੀ ਮੰਗਦੇ?
ਇਹਦਾ ਕਿੰਨਾ ਵੀ
ਤੇਈ ਹਜ਼ਾਰ ਦੇ ਦੇਣਾ।
ਹੈ
ਮੁੱਲ ਵਾਲਿਆ ਭਰਾਵਾ, ਮੁੱਲ ਜ਼ਿਆਦਾ
ਤੇਈ ਹਜ਼ਾਰ।
ਯਾਰ, ਤੁਹਾਡੇ ਇੰਨੇ ਮੁੱਲ ਕਾਤੋਂ ਨੇ?
ਹਾਂ, ਚੰਗੀਆਂ ਨੇ ਪੱਠਾਂ ਚੰਗੀਆਂ ਨੇ।
ਓਏ ਚੰਗੀਆਂ ਨੂੰ ਕੀ ਕਰੇਗਾ, ਕੱਦ ਤਾਂ ਦੇਖ।
ਪੱਠਾਂ ਵੀ ਦੇਖੋ ਨਾ।
ਇੱਕ ਐ ਵੀ ਚੱਲ ਰੰਗ ਸੋਹਣੇ ਨੇ, ਪਿਓਰ ਬੀਟਲਾਂ ਚ ਨੇ, ਚਮੜੀ ਪਤਲੀ ਦੀਆਂ ਨੇ।
ਦੂਜੀਆਂ ਆ, ਦੂਜੀਆਂ ਦੁੱਗੀਆਂ ਨੇ ਹਲੇ, ਦੂਜੀਆਂ ਨੇ।
ਹੋਣਗੇ ਤਾਂ ਦੋ ਦੰਦ ਹੀ, ਪਰ ਥੋੜੀ
ਦੋ
ਹਾਂ ਹਾਂ
ਹਾਈਟ ਨਹੀਂ ਨਾ ਹੈ।
ਦੋ ਦੰਦ ਤਾਂ ਸਾਨੂੰ ਪਤਾ ਹੈਟ ਵਾਲੀਆਂ ਵੀ ਹੋਣ, ਇਹਨੂੰ ਪਤਾ ਵੀ ਜਾਤ ਦੀਆਂ ਵੀ ਨੇ, ਨਸਲ ਵੀ ਹੈਗੀ, ਪਰ ਕੱਦ ਛੋਟੇ ਨੇ।
ਨਹੀਂ, ਹਾਈਟ ਵੀ ਹੋਵੇ ਘਰੇ ਖੜੀਆਂ ਵੀ ਸੂਈਆਂ ਲੱਗਣ। ਕੱਦ ਨਹੀਂ ਹੈ ਨਾ।
ਕੋਈ ਹਿਸਾਬ ਦੀ ਗੱਲ ਕਰ, ਅਸੀਂ ਕੋਈ ਤੇਰੇ ਨਾਲ ਭਕਾਈ ਨਹੀਂ ਕਰਨਾ ਏ।
ਹਾਂ, ਬੋਲੋ ਫਿਰ, ਬੋਲੋ, ਦੱਸੋ ਤੁਸੀਂ ਦੱਸ।
ਦੋਵਾਂ ਦੇ ਇੱਕ ਮੁੱਲ ਮੰਗ ਦੁਬਾਰਾ।
ਮੈਂ ਮੈਂ ਤਾਂ ਮੰਗ ਲਿਆ, ਤੁਸੀਂ ਦੱਸ ਦਿਓ ਹੁਣ।
ਉਹਦਾ ਪੱਚੀ ਉਹਦਾ ਮੰਗ ਲਿਆ, ਤੀਹ ਇਹਦਾ ਮੰਗ ਲਿਆ, ਦੋ ਘੱਟ ਪੰਜਾਹ ਹੋ ਗਿਆ, ਥੋੜੀ ਵਿਕਣਗੀਆਂ ਇਹ।
ਕਿਵੇਂ ਵਿਕਣੀ ਹੈ?
ਇੰਨਾ
ਮੈਂ ਤਾਂ ਕਹਿੰਦਾ ਤੀਹ ਹਜ਼ਾਰ ਦੀਆਂ ਦੇ ਫਿਰ। ਕਿਉਂ ਜੀ, ਤੀਹ ਦੀਆਂ ਦੇ ਦੇ ਫਿਰ।
ਆ ਫੰਡਰਾਂ ਨਹੀਂ ਹੈਗੀਆਂ।
ਚੱਲ ਨਹੀਂ ਫੰਡਣਾ ਰੱਖ ਲੈ, ਕੋਈ ਜ਼ਰੂਰੀ ਨਹੀਂ ਤੇਰੇ ਨਾਲ ਸਾਡੀ। ਯਾਰ ਮੁੱਲ ਇਹੋ ਜਿਹਾ ਮੰਗਿਆ ਕਰੋ ਜਿਹੋ ਜਿਹਾ ਪਸ਼ੂ ਵਿਕ ਜੇ ਯਾਰ।
ਬਾ ਆਪ ਬੱਕਰਾ ਹੀ ਬਰੋਬਰ ਦਾ ਦੇ ਹੁਣ ਬਾ।
ਜੇ ਉਹਨੇ ਸਾਡੇ ਤੇ ਵਿਸ਼ਵਾਸ ਦੇਤਾ ਫਿਰ ਉਹ ਬੰਦਾ ਮਰਵਾਉਣਾ ਨਹੀਂ ਹੁੰਦਾ।
ਠੀਕ ਹੈ, ਠੀਕ ਹੈ।
ਵਿਸ਼ਵਾਸ ਵੀ ਕਿਸੇ ਰੱਬ ਤੇ ਹੁੰਦਾ ਕਿਸੇ ਬੰਦੇ ਨੂੰ ਯਾਰ।
ਤੇ ਬਿਨਾਂ ਵਿਸ਼ਵਾਸ ਵਾਲੇ ਨੂੰ ਕਿਹੜਾ ਮਰਵਾਉਂਦੇ ਆ ਆਪਾਂ?
ਹਾਂ, ਆਪਾਂ ਤਾਂ ਉਹੀ ਨਹੀਂ ਮਰਾਉਂਦੇ ਪਰ ਦੋਏ ਜਣੇ।
ਹਾਂ,
ਬਸ ਉਹਨੂੰ ਵੀ ਨਾ ਮਰੋ ਤੇ ਮੈਨੂੰ ਮੈਨੂੰ ਵੀ ਨਾ ਮਾਰੋ ਬਸ।
ਤੁਸੀਂ ਹਿਸਾਬ ਦਾ ਮੁੱਲ ਕਰ ਲਓ ਕਾਕੇ। ਜੋੜੀ ਜੋੜੀ ਕਰਨੀ ਹੈ ਕਿ ਕਿਵੇਂ?
ਨਾ
ਜੋੜੀ ਦਾ ਦੱਸ ਕੀ ਤਾਇਆ ਤਾਇਆ
ਆ ਮੁਕਾ ਦੇ, ਤੂੰ ਹੀ ਮੁਕਾ ਦੇ ਰਾਜੂ, ਤੂੰ ਹੀ ਮੁਕਾ ਬਸ।
ਹੈ ਦੱਸ
ਮਾਲ ਦਾ ਮੁੱਲ ਮੁਕਾ ਦੇ ਕੋਈ।
ਅਸੀਂ ਤਾਂ ਕਹਿੰਦਾ ਛੱਬੀ ਹਜ਼ਾਰ ਦੀਆਂ ਦੋਨੇ ਦੇ ਦੇ।
ਠੀਕ ਹੈ।
ਤੂੰ ਇੱਕ ਦੇ ਮੰਗ, ਤੇਰਾ ਧਨ ਹੈ, ਬੋਲ। ਸਾਨੂੰ ਇੱਕੋ ਹੀ ਨਿਬੇੜ ਦੇ ਵੀ ਅਸੀਂ ਐਦੂ ਘੱਟ ਦੇਣੀਆਂ ਨਹੀਂ, ਬਸ ਬਾਹਲੀਆਂ ਗੱਲਾਂ 'ਚ ਦਮ ਨਹੀਂ ਹੁੰਦਾ।
ਦੱਸ ਕਿਵੇਂ ਕਰ
ਪੰਤਾਲੀ ਦੇ ਦੇ।
ਤੀਹ ਤੋਂ ਅੰਦਰ ਹੈ ਤੇਰਾ ਧਿਆਨ ਵੀਰੇ ਕੁਛ?
ਪੂਰੇ ਤੀਹ ਦੀਆਂ ਦਿੰਨੇ,
ਨਹੀਂ।
ਚੱਲ
ਬੱਤੀ ਦੀਆਂ ਦਿੰਨੇ, ਚੌਂਤੀ ਦੀਆਂ ਦਿੰਨੇ,
ਬਸ ਕਰ ਹੁਣ।
ਨਹੀਂ ਹੁੰਦੀਆਂ ਜੀ।
ਪੈਂਤੀ ਦੀਆਂ ਦਿੰਨੇ, ਹੋਰ ਦੱਸ ਕੀ ਚਾਹੁੰਦਾ?
ਨਹੀਂ।
ਉਹੀ ਮੇਰੇ ਮਰੀ ਜਾਂਦੇ।
ਕਰ ਲਓ।
ਛੱਤੀ ਦੀਆਂ ਦੇਣੀਆਂ ਨੇ।
ਨਾ ਨਾ ਨਾ, ਨਹੀਂ ਹੁੰਦੀ ਰਾਜੂ।
ਮੰਡੀ ਇਹ ਘੁੰਮਦੇ ਅਸੀਂ, ਹੋਰ ਰੰਡੀ ਨਹੀਂ ਘੁੰਮਦੇ ਰੋਜ਼।
ਨਾ, ਨਹੀਂ ਚੰਗੀਆਂ ਨੇ, ਪ- ਪ- ਪੱਠਾ ਚੰਗੀਆਂ ਨੇ।
ਕੀ ਫਰਕ ਰਹਿ ਗਿਆ ਫਿਰ?
ਪ- ਆ ਫਰਕ ਨਹੀਂ, ਚੰਗੀ ਚ- ਚੰਗੀ ਚੀਜ਼
ਚੱਲ ਫਿਰ, ਜੇ ਨਹੀਂ ਦੇਣੇ ਤਾਂ ਚੱਲ।
ਚੱਲਦੇ ਚੱਲਦੇ
ਹੈ।
ਜਾਇਜ਼ ਮੁੱਲ ਲਾਤਾ ਹੁਣ ਤਾਂ ਤੁਹਾਨੂੰ।
ਮਾ- ਮਾੜੀਆਂ ਨਹੀਂ ਹੈਗੀਆਂ ਇਹ। ਮਾੜਾ ਮੋਟਾ ਫਰਕ ਹੁੰਦਾ ਜਾਨ।
ਹੈ
ਮਾੜਾ ਮੋੜ ਫਰਕ ਦੇ ਦੇ ਕੀ ਯਾਰ।
ਨਾ ਬਾ- ਬਾ- ਆ- ਮਾ- ਬੱਕਰਾ
ਐ ਆ ਵੀ ਚੱਲ ਰੰਗ ਜਾਤ ਦੀਆਂ ਨੇ।
ਉਹ ਜਾਤ ਰੰਗ ਤਾਂ ਹੈਗਾ,
ਬਾਈ ਉਰੇ ਆ, ਛੋਟੇ ਭਾਈ
ਆ
ਹਾਈਟ ਨਹੀਂ ਹੈ।
ਉਰੇ ਆ ਗਿਆ।
ਬੱਕਰੀਆਂ ਦੀ ਜਾਤ ਦੇਖੋ।
ਖੜ ਜਾ ਓਏ, ਜਾਤ ਦਾ ਦੇਖ ਲਈ, ਸਾਰਾ ਕੁਝ ਦੇਖ ਲਿਆ।
ਜਾਤ ਟੌਪ ਹੈ, ਹਾਈਟ ਨਹੀਂ ਹੈ ਯਾਰ।
ਬਾਈ ਸਹੀ ਦੇਣਾ ਕਿਉਂ ਫਿਰ ਤੇ।
ਛੱਤੀ ਦੀਆਂ
ਨਹੀਂ ਹੁੰਦੀ ਹੈ ਰਾਜੂ, ਨਹੀਂ ਹੁੰਦੀ। ਮੈਂ ਆ- ਆ- ਮੈਂ- ਮਹਿੰਗੀਆਂ ਆ ਰਹੀਆਂ, ਮਹਿੰਗੀਆਂ ਪਈਆਂ ਹੋਈਆਂ।
ਕਿੰਨੇ ਦੀਆਂ ਹੁੰਦੀਆਂ ਫਿਰ?
ਕਿੱਥੇ ਹੋਣਗੀਆਂ?
ਬੋਲ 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 ਬੋਲ।
ਪਰਿਵਾਰ ਤੋਂ ਅੰਦਰ ਪੁੱਛੀ ਯਾਰ।
ਐਨਾ ਚਿਰ ਨਹੀਂ।
ਆ ਹਜ਼ਾਰ ਕੱਟ ਦੇ ਦੇ ਬਸ।
ਕਿੰਨੇ ਤੋਂ?
ਪੰਤਾਲੀ।
ਕਿਉਂ ਰਾਜੂ ਟਾਈਮ ਖਰਾਬ ਕੀਤਾ ਹੈ?
ਆਜ ਹੋਰ ਆ ਜੂ ਕੋਈ।
ਦੇ ਦੇ।
ਬੋਲ।
ਹੈ
ਬਹੁਤ ਮੁੱਲ ਲਾ
ਤੋਕੜ ਚਾਲੀ ਦੀਆਂ ਹੋ ਗਈਆਂ ਬਸ, ਤੇਰੇ ਕਰਕੇ ਨੇ, ਤੇਰੇ ਕਰਕੇ।
ਨਹੀਂ ਹੁੰਦੀ ਰਾਜੂ, ਨਹੀਂ ਹੁੰਦੀਆਂ। ਅ- ਆ, ਨਹੀਂ ਹੁੰਦੀਆਂ ਨਹੀਂ ਆ, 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 ਨਹੀਂ ਮਾਰ ਪੈਂਦੀ ਹੈ ਨਾ।
ਚੱਲ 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 ਫਿਰ ਹੁਣ ਨਹੀਂ ਦਿੰਦਾ ਤਾਂ ਛੱਡ ਫਿਰ।
ਕਿਉਂ ਨਾ ਨਾ ਜਾਈਏ ਕਲੈਣੀਆਂ ਨੇ।
ਆਜੋ ਆਜੋ।
ਪੂਰੇ ਵੀ ਨਹੀਂ ਹੁੰਦੇ ਫਿਰ।
ਚੱਲ ਫਿਰ ਉਹ ਕਾਲੇ ਵਾਲੀਆਂ ਦੇਖ, ਕਾਲੇ ਵਾਲੀਆਂ ਦੋ ਆ ਜਾ, ਕਾਲੇ ਵਾਲੀਆਂ, ਕਾਲੇ ਵਾਲੀਆਂ।
ਆ ਬੱਕਰੀਆਂ ਵੀ ਦੇਖੋ।